ਪਨੀਰ ਦੇ ਸ਼ੌਕੀਨ ਹੋ ਜਾਣ ਸਾਵਧਾਨ। ਵੱਡੀ ਮਾਤਰਾ ਵਿੱਚ ਬਣ ਰਿਹਾ ਹੈ ਨਕਲੀ ਪਨੀਰ। ਪਨੀਰ ਦੇ ਰੂਪ ਵਿੱਚ ਵਿਕ ਰਿਹਾ ਹੈ ਬਾਜ਼ਾਰਾਂ ਵਿੱਚ ਜ਼ਹਿਰ ਤੇ ਅਜਿਹੇ ਹੀ ਜ਼ਹਿਰ ਦੀ ਇੱਕ ਵੱਡੀ ਖੇਪ ਫੜੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਤੜਕਸਾਰ ਸਵੇਰੇ 4:30 ਵਜੇ ਬਿਆਸ ਦਰਿਆ ਦੇ ਕੰਢੇ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਸਰਹੱਦ ਤੇ ਪੈਂਦੇ ਨੌਸਿਰਾ ਪੱਤਣ ਤੇ ਨਾਕਾ ਲਾ ਕੇ ਇੱਕ ਗੱਡੀ ਵਿੱਚ ਲਗਭਗ 5 ਕੁਇੰਟਲ ਦੇ ਕਰੀਬ ਸ਼ੱਕੀ ਪਨੀਰ ਬਰਾਮਦ ਕੀਤਾ ਹੈ ਅਤੇ ਖੁਲਾਸਾ ਕੀਤਾ ਹੈ ਕਿ ਕਈ ਤਰ੍ਹਾਂ ਦੇ ਹਾਨੀਕਾਰਕ ਪਦਾਰਥ ਮਿਲਾ ਕੇ ਪਨੀਰ ਦੇ ਰੂਪ ਵਿੱਚ ਬਾਜ਼ਾਰਾਂ ਵਿੱਚ ਵੇਚਣ ਵਾਸਤੇ ਭੇਜਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਈ ਪਿੰਡਾਂ ਵਿੱਚ ਅਜਿਹਾ ਪਨੀਰ ਬਣਾਉਣ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਹਨ। ਸਿਹਤ ਅਫਸਰ ਡਾਕਟਰ ਲਖਵਿੰਦਰ ਸਿੰਘ ਅਨੁਸਾਰ ਇਹ ਪਨੀਰ 200 ਤੋਂ 250 ਰੁਪਏ ਕਿਲੋ ਤੱਕ ਬਾਜ਼ਾਰ ਵਿੱਚ ਵੇਚਿਆ ਜਾ ਰਿਹਾ ਹੈ, ਪਰ ਜੇਕਰ ਗੌਰ ਕੀਤਾ ਜਾਏ ਤਾਂ ਸਹੀ ਪਨੀਰ ਦੀ ਲਾਗਤ ਹੀ 300 ਰੁਪਏ ਪ੍ਰਤੀ ਕਿਲੋ ਤੱਕ ਆਉਂਦੀ ਹੈ। ਇਸ ਲਈ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ 200 ਰੁਪਏ ਵਿੱਚ ਵੇਚਿਆ ਜਾ ਰਿਹਾ ਇਹ ਪਨੀਰ ਖਾਣ ਯੋਗ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਜਿਸ ਬਰਫ਼ ਵਿੱਚ ਇਹ ਪਨੀਰ ਰੱਖਿਆ ਜਾਂਦਾ ਹੈ, ਉਹ ਵੀ ਖਾਣ ਯੋਗ ਨਹੀਂ ਹੁੰਦੀ ਅਤੇ ਉਸ ਦਾ ਪਾਣੀ ਪਿਘਲ ਕੇ ਪਨੀਰ ਵਿੱਚ ਹੀ ਮਿਲ ਜਾਂਦਾ ਹੈ, ਜਿਸ ਕਾਰਨ ਇਸ ਦੀ ਗੁਣਵੱਤਾ ਹੋਰ ਘਟ ਜਾਂਦੀ ਹੈ। ਉਹਨਾਂ ਦੱਸਿਆ ਕਿ ਇਹ ਪਨੀਰ ਗੁਰਦਾਸਪੁਰ ਦੇ ਪੰਡੋਰੀ ਮਹੰਤਾ ਨੇੜੇ ਇੱਕ ਪਿੰਡ ਵਿੱਚ ਲੱਗੀ ਇੱਕ ਫੈਕਟਰੀ ਵਿੱਚ ਤਿਆਰ ਹੋਇਆ ਹੈ। ਇਸ ਤੇ ਕਾਰਵਾਈ ਕਰਦਿਆਂ ਫੂਡ ਟੀਮ ਵੱਲੋਂ ਤਿੰਨ ਸੈਂਪਲ ਲੈ ਕੇ ਖਰੜ ਲੈਬੋਰੇਟਰੀ ਨੂੰ ਭੇਜੇ ਜਾ ਰਹੇ ਹਨ, ਪਰ ਇਹ ਸਾਫ਼ ਹੈ ਕਿ ਇਹ ਸੈਂਪਲ ਪਾਸ ਨਹੀਂ ਹੋ ਸਕਦੇ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ 150 ਰੁਪਏ ਬਚਾਉਣ ਦੇ ਲਾਲਚ ਵਿੱਚ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ ਅਤੇ ਚੰਗੀਆਂ ਅਤੇ ਵਧੀਆ ਖਾਣ ਪੀਣ ਵਾਲੀਆਂ ਵਸਤੂਆਂ ਦੀ ਹੀ ਵਰਤੋਂ ਕਰੋ।
ਇੱਧਰ, ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ ਗੁਰਦਾਸਪੁਰ?
ਮੱਲੋਵਾਲ ਬਣਦਾ।
ਮੱਲੋਵਾਲ। ਜਰਾ ਉੱਚੀ ਬੋਲ ਕੇ ਦੱਸਣਾ, ਮੈਨੂੰ ਥੋੜਾ ਸੁਣਦਾ ਉੱਚੀ ਆ।
ਅੱਛਾ, ਮੱਲੋਵਾਲ ਬਣਦਾ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ
ਡੇਅਰੀ ਆ, ਕੀ ਆ ਇਹ ਜਿੱਥੇ ਬਣਦਾ?
ਪਲਾਂਟ ਹੀ ਹੈ।
ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰਗਾ।
ਮਾਂ ਦੁਰਗਾ?
ਹਾਂਜੀ।
ਕਿੱਥੇ? ਕੋਈ ਲੈਂਡ, ਕੋਈ ਹੋਣਾ ਇੰਪੋਰਟੈਂਟ ਚੌਂਕ, ਕੋਈ ਕਿੱਥੇ?
ਨਹਿਰ ਪੰਡੋਰੀ।
ਨਹਿਰ ਪੰਡੋਰੀ।
ਪੰਡੋਰੀ, ਪੰਡੋਰੀ, ਮਹੰਤਾਂ ਦੀ।
ਪੰਡੋਰੀ। ਨਹਿਰ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਬਣਦਾ ਪਨੀਰ, ਕਿੱਥੇ, ਥੋੜਾ ਜਿਹਾ ਸਾਨੂੰ ਜਾਣ।
ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕਾ ਮੱਲੋਵਾਲ?
ਸਰ, ਨਹਿਰ ਪੰਡੋਰੀ, ਮਹੰਤਾਂ।
ਮਹੰਤਾਂ ਦੀ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ?
ਬਸ ਇਹੋ ਹੀ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ ਕਿੱਥੇ?
ਦੂਜੇ ਤੀਜੇ।
ਕਿੱਥੇ ਕਿੱਥੇ ਪਨੀਰ ਦੇਣਾ ਹੈ?
ਹਾਂਜੀ।
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹਰਿਆਣਾ ਭੁੰਗਾ ਹੀ ਦੇਣਾ।
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਦੇਣਾ।
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਹੈ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
250।
250 ਰੁਪਏ। ਅੱਛਾ, ਚਲੋ, 250 ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀਏ ਇੱਕ ਮਿੰਟ।
ਆਈਸ ਲਾਈ ਨਾ।
ਕੋਈ ਨਹੀਂ, ਕੋਈ ਸਿੰਦਾ ਜਿਹਾ ਵੀ ਹੁੰਦਾ।
ਆਹ ਕੀ ਹੈ ਪੇਟੀ ਜਿਹੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ?
ਹਾਂ।
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। 250 ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ 250 ਨਹੀਂ ਲੈ ਸਕਦੇ। ਕੋਈ ਗੱਲ ਨਹੀਂ। ਪਨੀਰ ਦੇ ਦੋ ਲਓ ਅਲੱਗ ਅਲੱਗ ਥੋੜ੍ਹੇ ਜਿਹੇ।
ਚਲੋ, ਉੱਪਰ ਹੋ ਜਾਂਦੀ ਤੇ।
ਵੇਖਿਓ ਸਰ, ਡਿੱਗਣਾ, ਧਿਆਨ ਨਾਲ।
ਇੱਕ ਇੱਕ ਚ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10, 5-5 ਕਿਲੋ ਦੀ ਇੱਕ, ਸ਼ਰਮਾ ਜੀ?
ਲਗਭਗ 5.5 ਕਿਲੋ।
5.5, 5, 5.5 ਹੈ ਨਾ? ਇਹ 10-10 ਇੱਕ ਚ ਹੈ।
ਹਾਂ, 5-5 ਕਿਲੋ ਵਾਲੇ ਸਰ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਸਾਰਿਆਂ ਚ 10-10 ਕਿਲੋ ਤਾਂ ਹੋਊਗਾ ਹੀ ਸ਼ਰਮਾ ਜੀ, ਸਾਰਿਆਂ ਚ 10-10 ਕਿਲੋ ਪੈਕਿੰਗ। ਮਤਲਬ 4 ਕੁ ਕੁਇੰਟਲ ਪਨੀਰ ਤਾਂ ਹੈਗਾ।
ਖੋਲ੍ਹ ਕੇ ਦਿਖਾ।
4 ਨਹੀਂ ਹੋਣਾ ਸਰ, 5, 5.5, ਆਹੋ, ਮਤਲਬ ਇੰਨਾ ਕੁ ਲਗਭਗ।
ਹਿਸਾਬ ਮੈਂ ਲਾ ਲਿਆ।
ਹਾਂ, ਚਲੋ ਠੀਕ ਆ ਸਰ, ਲਗਭਗ ਇੰਨਾ ਕੁ।
ਖੋਲ੍ਹ ਕੇ ਦਿਖਾ।
ਇਹ ਤੇ ਜੋਖ ਕੇ ਅਸੀਂ ਜੋਖਿਆ ਵੀ
ਆ ਜਾਓ, ਇੱਧਰ ਆ ਜਾਓ ਸ਼ਰਮਾ ਜੀ, ਮੇਰੇ ਲਾਗੇ ਆ ਜਾਓ। ਇਹਨੂੰ ਖੋਲੋ। ਆ ਜਾਓ ਯਾਰ, ਠੰਡ ਲੱਗਦੀ ਜ਼ਿਆਦਾ। ਬਰਫ਼ ਪਾਈ। ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਘਰ।
ਕਾਰਖਾਨਾ ਵੀ ਹੈ ਬਰਫ਼ ਦਾ? ਹਾਂਜੀ। ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਹਾਂਜੀ। ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ ਤਰ੍ਹਾਂ
ਵਾਹ, ਚਲੋ, ਇੱਕ ਲਓ ਸੈਂਪਲ।
ਹਾਂਜੀ, ਹਾਂਜੀ, ਲੱਗੀ।
ਹਾਂਜੀ।
ਮੈਨੂੰ ਲੱਗਦਾ ਇਹ ਇਦਾਂ ਦੇ ਹਾਲਾਤਾਂ 'ਚ ਫਸ ਗਏ ਵਿਚਾਰੇ, ਭਈ ਜੇ ਤਾਂ ਇਹ ਕਹਿਣਗੇ ਵੀ 350 ਰੁਪਏ ਪਨੀਰ ਅਸੀਂ ਦੇਣਾ, ਤਾਂ ਫਿਰ ਖਰੀਦਣ ਵਾਲੇ ਨੇ ਨਹੀਂ ਲੈਣਾ ਇਹਨਾਂ ਤੋਂ, ਕਿਉਂਕਿ ਉਹਨੇ ਕਿਉਂ ਲੈਣਾ ਇਦਾਂ ਦਾ? ਜੇ ਇਹ ਕਹਿਣਗੇ 200, ਤੇ ਫਿਰ ਜਿਹਨੇ ਖਾਣਾ ਉਹਨੇ ਨਹੀਂ ਖਾਣਾ ਵੀ ਪਨੀਰ ਹੈ ਨਹੀਂ। ਮਤਲਬ ਹੁਣ ਵਿੱਚ ਜੇ ਕਿੱਦਾਂ ਕਰਨਗੇ ਹੱਲ ਇਹ, ਹੈ ਨਾ? ਪਰ ਮੈਂ ਇੱਕ ਚੀਜ਼ ਸੋਚਦਾ, ਮਤਲਬ ਜੇ ਤਾਂ ਇਹ ਬੰਦੇ ਮਿਆਰੀ ਪਨੀਰ 200 ਨੂੰ 250 ਰੁਪਏ ਕਿਲੋ ਵੇਚਣ ਤੁਰ ਪੈਣ ਏਡੀ ਦੂਰੋਂ ਚੱਲ ਕੇ ਜਲੰਧਰ, ਫਿਰ ਇਹ ਸੇਵਾ ਕਰਦੇ ਧੁੰਦ 'ਚ, ਕਿੰਨੀ ਮਤਲਬ ਔਖਾ ਹੈ। ਨਹੀਂ ਤਾਂ ਅਸੀਂ ਤਾਂ ਦੇਖੋ ਇੱਕ ਦਿਨ ਆ ਗਏ ਆ ਤੇ ਰੋਜ਼ ਸੇਵਾ ਕਰਦੇ ਸਮਾਜ ਦੀ, ਲੋਕਾਂ ਦੀ।
ਤੇ ਜਿਹੜੇ ਘਰ ਬੱਚੇ ਆ ਨਾਲ ਫੈਮਿਲੀ, ਫਿਰ ਉਹ ਕਿੱਥੇ ਜਾਣਗੇ ਜੀ? ਤੇ ਜੇ ਸੇਵਾ ਕਰਨਗੇ ਤੇ?
ਹੁਣ ਦੇਖੋ ਕੀ ਮਗਰ ਬਣੂਗਾ, ਜੇ ਬੰਦਾ ਉਹ ਚੋਂ ਪ੍ਰੋਫਿਟ ਨਾ ਕੱਢੂਗਾ 50-100 ਰੁਪਈਆ, ਹੈ ਨਾ? ਪ੍ਰੋਫਿਟ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ, ਕਿਉਂਕਿ ਧੰਦਾ ਯੂਨਿਟ ਹੀ ਬੰਦ ਹੋ ਜੂ ਫਿਰ ਤਾਂ।
ਲੋਕਾਂ ਨੂੰ ਕੀ
ہاں جی۔
ਮੈਸੇਜ ਕੋਈ ਲੋਕਾਂ ਨੂੰ ਕੀ ਅਪੀਲ?
ਲੋਕਾਂ ਨੂੰ ਇਹ ਇੱਕ ਬੜੀ ਲਾਈਵ ਸਾਰਾ ਕੁਝ ਦਿਖਾਇਆ, ਲੋਕਾਂ ਲਈ ਇੱਕ ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਬਹੁਤ ਰੇਅਰ ਹੈ ਕੋਈ ਬੰਦਾ ਜਿਹੜਾ ਇਹ ਪਨੀਰ 200 ਰੁਪਏ ਵਾਲਾ ਜਿਹੜਾ ਜਾਂ 250 ਰੁਪਏ ਵਾਲਾ, 200 ਰੁਪਏ ਹੀ ਕਹੂੰਗਾ, ਉਹ ਪਨੀਰ ਘਰੇ ਲੈ ਕੇ ਆਪਣੇ ਪੰਜਾਂ ਬੱਚਿਆਂ ਲਈ, ਫੈਮਿਲੀ ਮੈਂਬਰ ਲਈ ਲੈ ਕੇ ਜਾਂਦਾ। ਨਹੀਂ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ 200, 500, 1000 ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਔਰ ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਕਿ ਪਲੀਜ਼ ਭਈ ਜਦੋਂ ਜਿਹੜੀ ਚੀਜ਼ ਮਿਆਰੀ ਨਹੀਂ ਹੈਗੀ ਤੇ ਤੁਸੀਂ ਪਲੀਜ਼ ਨਾ ਖਾਓ। ਹੋਰ ਚੀਜ਼ਾਂ ਥੋੜ੍ਹੀਆਂ ਹੈਗੀਆਂ ਖਾਣ ਨੂੰ, ਮਤਲਬ ਕਮ ਸੇ ਕਮ ਉਹ ਚੀਜ਼ ਹੋਵੇ। ਤੁਸੀਂ ਪਨੀਰ ਸਮਝ ਕੇ ਖਾ ਰਹੇ ਹੋ ਨਾ, ਪਰ ਤੁਹਾਨੂੰ ਲੱਗ ਰਿਹਾ ਪਨੀਰ ਤਾਂ ਉਸ ਮਿਆਰ ਦਾ ਹੈ ਹੀ ਨਹੀਂਗਾ।
ਹਾਂਜੀ, ਤੇ ਕੀ ਇਹ ਜਿਹੜਾ ਪਨੀਰ ਆ ਆਪਣੇ ਬੱਚਿਆਂ ਨੂੰ ਵੀ ਖਿਲਾਉਂਦੇ ਹੋਣਗੇ ਜੀ?
ਇਹ ਤਾਂ ਇਹ ਦੱਸੇ, ਮੈਂ ਹੁਣ ਕੀ ਕਹਿ ਸਕਦਾ ਇਹਦੇ ਬਾਰੇ। ਇਹ ਤਾਂ ਇਹ ਜਾਣਨ ਵੀ ਘਰਾਂ 'ਚ ਜਾਂ ਆਪਣੇ ਫੰਕਸ਼ਨਾਂ 'ਚ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਤਾਂ ਇਹ ਜਾਣਨ। ਹਾਂ।
ਵਿਆਹ ਸ਼ਾਦੀਆਂ ਵਿੱਚ ਵੀ ਜਿਹੜਾ ਪਨੀਰ ਕੈਟਰਿੰਗ ਵਾਲੇ ਵਰਤਦੇ, ਫਿਰ ਇਹ ਸਸਤਾ ਕਰਕੇ ਵਰਤਦੇ ਹੋਣਗੇ ਫਿਰ?
ਔਰ ਇਹ ਪਨੀਰ ਉਹੀ ਵਰਤਦੇ ਆ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਵੀ ਸਸਤੇ ਭਾਅ 'ਚ ਮਿਲੂਗਾ ਤੁਹਾਨੂੰ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਲਿਸਟ ਦਿੰਦਾ ਨਾ ਹਲਵਾਈ, ਉਹ ਬਿਹਤਰ ਹੈ। ਤੁਸੀਂ ਕਹੋ ਵੀ ਪਨੀਰ ਅਸੀਂ ਦਿਆਂਗੇ ਤੈਨੂੰ, ਅਸੀਂ ਲਿਆ ਕੇ ਸਮਾਨ ਦਿਆਂਗੇ। ਇਹ ਜਿਹੜਾ ਜੇ ਉਹਦੇ ਤੇ ਸੁੱਟ ਦਿੰਦੇ ਆ ਤੁਸੀਂ ਵੀ ਤੂੰ ਹੀ ਪਨੀਰ ਲਿਆਉਣਾ, ਤੂੰ ਹੀ ਸਾਰਾ ਸਮਾਨ ਖਰੀਦਣਾ, ਅਸੀਂ ਤਾਂ ਤੈਨੂੰ ਉੱਕਾ ਮੁੱਕਾ ਦੇ ਦੇਣਾ, ਉੱਕਾ ਪੁੱਕਾ। ਇਹ ਜਿਹੜਾ ਉੱਕਾ ਪੁੱਕਾ ਲੈ ਡੁੱਬੂਗਾ ਤੁਹਾਨੂੰ। ਇਹਨਾਂ ਤੇ ਨਾ ਸੁੱਟੋ ਕੈਟਰਿੰਗ ਵਾਲਿਆਂ ਤੇ। ਇਹਨਾਂ ਨੇ ਬਹੁਤ ਘਾਟਾ ਮਿਆਰੀ ਪਨੀਰ, ਆਪਣੇ ਮਾਰਜਨ ਦੀ ਖਾਤਰ ਇਹਨਾਂ ਨੇ ਪਨੀਰ ਜਿਹੜਾ ਐਦਾਂ ਦਾ ਜਿਹੜਾ ਬਿਲਕੁਲ ਸਬ ਸਟੈਂਡਰਡ ਆ, ਉਹ ਖਰੀਦੋਗੇ। ਇਹ ਇਸ ਕਰਕੇ ਕਹਿੰਦੇ ਆ ਵੀ ਤੁਸੀਂ, ਮੈਂ ਬਾਰ-ਬਾਰ ਕਹਿਣਾ ਵੀ ਹਲਵਾਈ ਨੂੰ, ਕੈਟਰਿੰਗ ਵਾਲੇ ਕੈਟਰਰ ਨੂੰ ਤੁਸੀਂ ਕਹੋ ਵੀ ਤੂੰ ਸਾਨੂੰ ਲਿਸਟ ਦੇ, ਅਸੀਂ ਸਮਾਨ ਤੈਨੂੰ ਆਪ ਦੇਵਾਂਗੇ। ਤੁਸੀਂ ਲਓਗੇ ਤਾਂ ਵਧੀਆ ਹੀ ਲਓਗੇ, ਖਰੀਦੋਗੇ, ਆਪਣੇ ਘਰ ਆਪਣੇ ਰਿਸ਼ਤੇਦਾਰਾਂ ਨੇ ਖਾਣਾ ਹੁੰਦਾ। ਸੋ ਇਹ ਜਿਹੜਾ, ਇਹ ਬਾਰ-ਬਾਰ ਮੈਂ ਕਹਿਣਾ ਵੀ ਇਹ ਜਿਹੜਾ ਕੈਟਰਰ ਆ, ਪਾਣੀ ਵੀ ਜਿਹੜਾ, ਉਹ ਪਾਣੀ ਜਿਹਦੇ ਤੇ ਮੈਂ ਜ਼ਿਕਰ ਕੀਤਾ ਸੀ ਵੀ ਜਿਹੜਾ ਮੈਨੂੰ ਪਤਾ ਲੱਗਾ ਉਹਦੇ ਵਿੱਚ, ਪਾਣੀ ਦੇ ਵਿੱਚ ਇੱਕ ਬੰਦੇ ਦਾ ਕਹਿੰਦੇ 2000 ਪੇਟੀ ਜਿਹੜੀ ਉਹਦੀ ਰੋਜ਼ ਵਿਕਦੀ ਆ, 2000 ਪੇਟੀ। ਔਰ ਮੈਨੂੰ ਪਤਾ ਲੱਗਾ ਕਹਿੰਦੇ ਜੀ 22 ਰੁਪਏ ਪੇਟੀ ਮਗਰ ਉਹਨੂੰ ਮਾਰਜਨ ਹੈ। ਜਿਸ ਬੰਦੇ ਨੂੰ ਯਾਰ 44-40 ਹਜ਼ਾਰ ਰੁਪਈਆ ਰੋਜ਼ ਇੱਕ ਪਾਣੀ ਤੋਂ ਹੀ ਬਚਣ ਲੱਗ ਪਏ ਤੇ ਮਹੀਨੇ ਦਾ ਧੰਦਾ ਹੋਵੇ, ਕਈ ਵਾਰੀ ਵੱਧ ਵੀ ਹੋਣਾ। ਸੋ ਇਹ ਚੀਜ਼ਾਂ ਸ਼ੱਕ ਤਾਂ ਪੈਦਾ ਕਰਦੀਆਂ ਹੀ ਆ। ਔਰ ਉਹ ਜਿਹੜਾ ਪਾਣੀ ਤੇ ਕੋਈ ਮਿਆਰ ਹੀ ਨਹੀਂ ਹੈਗਾ, ਕੋਈ ਐਕਸਪਾਇਰੀ ਨਹੀਂ ਹੈਗਾ, ਜਿਹੜਾ 200 ਰੁਪਏ ਵਾਲਾ ਕਿਲੋ ਪਨੀਰ ਹੈ, ਜਿਹੜਾ 35 ਰੁਪਏ ਵਾਲਾ ਅਨਾਰ ਦਾ ਜੂਸ ਪੀਂਦੇ ਆ, ਤੁਸੀਂ ਪਲੀਜ਼ ਜ਼ਰਾ ਸੋਚੋ ਯਾਰ, ਆਪਣੇ ਘਰੇ ਤਜਰਬਾ ਕਰਕੇ ਦੇਖੋ। ਕੁੱਲ ਮਿਲਾ ਕੇ ਇਹ ਹੈ ਵੀ ਜੇ ਸ਼ੁੱਧ ਚੀਜ਼ਾਂ ਖਾਣੀਆਂ ਨਾ, ਤੇ ਘਰ ਹੀ ਮਿੱਤਰੋ ਬਣਾਇਆ ਕਰੋ ਪਨੀਰ ਪਨੂਰ, ਘਰ ਹੀ ਕੱਢ ਲਿਆ ਕਰੋ। ਘਰ ਦਾ ਹੀ ਫੂਡ ਸਭ ਤੋਂ ਵਧੀਆ ਹੈ। ਉੱਧਰ ਨੂੰ ਤੁਰਨਾ ਪੈਣਾ ਜੇ ਜੀਂਦੇ ਵਸਦੇ ਰਹਿਣਾ, ਤੰਦਰੁਸਤ ਨਿਆਣੇ ਰੱਖਣੇ ਤਾਂ। ਹਾਂ।